ਨਾਮ ਹੈ?
ਪ੍ਰਵੀਨ ਕੌਰ ਜੀ।
ਕੀ ਘਟਨਾ ਹੋਈ ਤੁਹਾਡੇ ਨਾਲ?
ਘਟਨਾ ਹੋਈ ਵੀਰ ਜੀ, ਮੇਰਾ ਫੋਨ ਸੀਗਾ ਬੇਟੇ ਕੋਲੇ, ਬਾਰਾਂ ਕੁ ਸਾਲਾਂ ਦਾ ਬੇਟਾ ਕਿਸਮਤ।
ਕਿੱਥੋਂ ਲਿਆ ਸੀ ਫੋਨ?
ਉਹ ਫੋਨ ਪਤਾ ਨਹੀਂ ਜੀ ਮੈਨੂੰ, ਉਹਦਾ ਦੋਸਤ ਸੀਗਾ ਕੋਈ, ਉਹਦੀ ਮੰਮੀ ਬਿਮਾਰ ਸੀ, ਉਹ ਗਹਿਣੇ ਰੱਖ ਗਿਆ ਸੀ ਆਪਣੇ ਕੋਲੇ।
ਓਕੇ।
ਫੋਨ ਉਹ ਕਿਤੇ ਚੋਰੀ ਦਾ ਸੀਗਾ।
ਹੂੰ।
ਉਹ ਕਹਿੰਦੇ ਵੀ ਇਹ ਕਿ ਤੁਹਾਡੇ ਕੋਲ ਨੰਬਰ ਟਰੇਸ ਹੋਇਆ ਹੋਇਆ ਤੇ ਇਸ ਤਰ੍ਹਾਂ ਕਰਕੇ ਵੀ ਇਹਦੇ 'ਚ ਚੱਲਦਾ। ਮੈਂ ਕਿਹਾ ਨਹੀਂ ਵੀਰ ਜੀ, ਵੀ ਮੈਨੂੰ ਨਹੀਂ ਪਤਾ ਗਾ, ਤੇ ਫੋਨ ਮੈਂ ਪੁਲਿਸ ਨੂੰ ਦੇ ਆਈ ਸੀਗੀ।
ਠੀਕ ਹੈ।
ਠੀਕ ਹੈ ਜੀ। ਜਦੋਂ ਪੁਲਿਸ ਨੂੰ ਫੋਨ ਦੇ ਆਈ ਤੇ ਸਤਨਾਮ ਸਾਤੋਂ ਵਾਰੀ ਵਾਰੀ ਪੈਸਿਆਂ ਦੀ ਮੰਗ ਕਰਦਾ ਸੀ, ਨਹੀਂ ਤਾਂ ਕਹਿੰਦਾ ਸੀ ਪਰਚਾ ਪਾ ਦੂੰਗਾ ਤੇ ਨਹੀਂ ਤਾਂ ਕਹਿੰਦਾ ਵੀ ਦੂਸਰਾ ਪੰਜਾਹ ਹਜ਼ਾਰ ਦੋ। ਪੰਜਾਹ ਤੋਂ ਫਿਰ ਮੈਂ ਇਹਨੂੰ ਪੰਜ ਹਜ਼ਾਰ ਦਿੱਤਾ ਤੀਹ ਤਰੀਕ ਨੂੰ, ਤੇ ਅੱਜ ਇਹਨੂੰ ਅੱਠ ਹਜ਼ਾਰ ਦਿੱਤਾ ਜੀ।
ਫਿਰ ਤੁਸੀਂ ਕਿਹਦੇ ਕੋਲ ਗਏ ਜਦੋਂ ਤੁਹਾਡੇ ਕੋਲ ਪੈਸੇ?
ਮੈਂ ਵਿਜੀਲੈਂਸ ਗਈ ਜੀ। ਫਿਰ ਮੈਨੂੰ ਤੰਗ ਪਰੇਸ਼ਾਨੀ ਕਰਦਾ ਸੀ ਬੇਟੇ ਦੇ, ਕਿਤੇ ਕੋਈ ਪੁਲਿਸ ਵਾਲੇ ਭੇਜ ਦਿੰਦਾ ਸੀ, ਕਦੇ ਕਿਸੇ ਕੋਈ ਭੇਜ ਦਿੰਦਾ ਸੀ। ਰਾਤੀ ਵੀ ਪੁਲਿਸ ਆਈ ਜੀ।
ਕੀ ਮੰਗ ਕਰਦੇ ਹੋ?
ਮੈਂ ਕਰਦੀ ਮੈਨੂੰ ਇਨਸਾਫ ਮਿਲਦਾ ਮਿਲੇ ਮੈਨੂੰ।
ਤੱਕ ਦਾ ਜਿਹੜਾ ਹੈਗਾ ਸਾਹਮਣੇ ਆਇਆ।
ਅ, ਮਾਨਯੋਗ ਮੁੱਖ ਡਾਇਰੈਕਟਰ ਵਿਜੀਲੈਂਸ ਬਿਊਰੋ ਸ਼੍ਰੀ ਵਰਿੰਦਰ ਕੁਮਾਰ ਜੀ ਦੀ ਦਿਸ਼ਾ ਨਿਰਦੇਸ਼ਾਂ ਤੇ ਅਤੇ ਸਰਦਾਰ ਹਰਪਾਲ ਸਿੰਘ S S P vigilance bureau range Bathinda ਜੀ ਦੀ ਰਹਿਨੁਮਾਈ ਹੇਠ ਅੱਜ ਸਾਨੂੰ ਇੱਕ ਪ੍ਰਵੀਨ ਕੁਮਾਰ ਕੁਮਾਰੀ ਜਿਹੜੀ ਲੇਡੀ ਹੈਗੀ ਆ, ਉਹਨੇ ਆਪਦਾ ਬਿਆਨ ਕਲਮਬੰਦ ਕਰਵਾਇਆ ਵੀ ਇੱਥੇ ਜਿਹੜਾ C I A ਦਾ ਮੁਨਸ਼ੀ ਹੈਗਾ, ਸਟਾਫ ਦਾ ਮੁਨਸ਼ੀ ਸਤਨਾਮ ਸਿੰਘ, ਉਹ ਸਾਡੇ ਘਰੇ ਰੇਡ ਕਰਕੇ ਮੇਰੇ ਜਿਹੜੇ ਮੋਬਾਈਲ ਫੋਨ ਲੈ ਗਏ ਸੀ ਸਮੇਤ ਡੱਬੇ, ਤੇ ਉਹਨੂੰ ਵਾਪਸ ਕਰਨ ਬਦਲੇ ਜਿਹੜੇ ਉਹ ਪੈਸੇ ਦੀ ਡਿਮਾਂਡ ਕਰਦੇ ਤੇ ਅੱਠ ਹਜ਼ਾਰ ਰੁਪਏ ਉਹਨੇ ਪਹਿਲਾਂ ਵੀ ਸਾਡੇ ਤੋਂ ਲਏ। ਸੋ ਉਸ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਵਿਜੀਲੈਂਸ ਟੀਮ ਨੇ ਅੱਜ ਰੰਗੇ ਹੱਥੀਂ ਉਹਨੂੰ ਜਿਹੜਾ ਪੰਜ ਹਜ਼ਾਰ ਰਿਸ਼ਵਤ ਲੈਂਦੇ ਨੂੰ ਕਾਬੂ ਕੀਤਾ। ਬਰਾਮਦਗੀ ਉਹਦੇ ਕੋਲ ਹੋ ਗਈ ਹੈ ਸਰਕਾਰੀ ਗਵਾਹ ਦੀ ਹਾਲਤ ਵਿੱਚ ਤੇ ਕਾਰਵਾਈ ਅੱਗੇ ਚੱਲ ਰਹੀ ਹੈ।
ਸਰ, ਕਿਹਦੀ ਕਿਹਦੀ ਅਗਵਾਈ ਵਿੱਚ ਬਰਾਮਦ ਕੀਤੀ?
ਸਰਕਾਰੀ ਗਵਾਹ ਦੀ ਹਾਜ਼ਰੀ ਵਿੱਚ। ਹਾਂ।